ਉੱਠ ਓਏ, ਓ ਜੋਤੀ, ਉੱਠ ਮੇਰਾ ਸ਼ੇਰ। ਧੁੱਪ ਆ ਲੈ, ਚਾਹ ਪਈ ਆ ਤੇਰੀ। ਧੁੱਪ ਦੇਖ ਲੈ, ਗੋਡੇ ਗੋਡੇ ਚੜ ਗਈ, ਤੂੰ ਆਏ ਮੰਜੇ ਨਾਲ ਲੱਗਿਆ ਪਿਆ। ਉੱਠ, ਖੇਤੋਂ ਹਰਾ ਵੱਢ ਲੈ ਨਾਲ ਜਾ ਕੇ।
ਬੜਾ ਯਾਰ ਦੁਖੀ ਕਰ ਲਿਆ ਮੇਰੇ ਸਾਲੇ ਨੇ, ਰੋਜ਼ ਇਹ ਕਹਿ ਦੂ ਆਹ ਕਰਦੇ ਆਹ ਕਰਦੇ, ਮੈਂ ਨਹੀਂ ਕਰ ਸਕਦਾ। ਮੈਂ ਨਹੀਂ ਸਾਰਾ ਬਾਬੇ ਦੀ ਜਾਵਾਂਗੇ, ਤੰਗ ਕਰਕੇ ਨੇ।
ਉੱਠ ਮੇਰਾ ਪੁੱਤ। ਹੈ ਮੇਰਾ ਕੰਜਰ ਦੇਖ ਲੈ, ਬੁੱਧੂ ਬਣਾ ਕੇ ਫੇਰ ਭੱਜ ਗਿਆ ਮਲੰਗ ਸਾਲਾ ਕਿਸੇ ਥਾਂ ਦਾ। ਕੋਈ ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ, ਵਿਹਲਾ ਹੀ ਭੱਜ ਜਾਂਦਾ ਲਾਰਾ ਲਾ ਕੇ।
ਜੈ ਹੋ ਬਾਬਾ ਜੀ।
ਜੈ ਬਾਬਿਆਂ ਦੀ। ਉਹ ਤੂੰ ਰਿਆ ਓਏ।
ਹਾਂ ਓਏ ਮਿੰਡੇ,
ਉਹ ਐ ਕਹਿੰਦੀ ਗਾ, ਉਹ ਤੇਰੇ ਵਾਲਾ ਬੜਾ ਲੱਭਦਾ ਫਿਰਦਾ ਤੈਨੂੰ।
ਕੀ ਕਹਿੰਦਾ ਹੁਣ?
ਆ ਕੀ ਕਹਿਣਾ ਕੀ ਉਰੇ ਤੇ ਲੱਗ ਰਿਹਾ ਝਾੜੂ ਮਾਰ ਦੋ, ਤੇਰੇ ਘਰੇ ਝਾੜੂ ਮਾਰੂ ਫਿਰ।
ਹਾਂ, ਮੈਂ ਤਾਂ ਆਪੇ ਆ ਜੂ ਯਾਰ, ਬਸ ਤੂੰ ਬਸ।
ਫਿਰ ਤੈਨੂੰ ਲੱਗੂ ਪਤਾ ਜਦੋਂ ਤੇਰੇ ਉਹ ਤੇਰੇ ਬੂਤ ਤਰ੍ਹਾਂ ਦੇ ਹੁੰਦਾ, ਜਦੋਂ ਲੱਗਿਆ ਤੇ ਕਾਪੇ ਭੱਜੇਗਾ।
ਚੰਗਾ, ਉਹ ਬਸ, ਚੰਗਾ ਚੰਗਾ ਯਾਰ।
ਜੈ ਬਾਬਿਆਂ ਦੀ।
ਓਏ, ਤੂੰ ਕਿੱਧਰ ਭੱਜਿਆ ਜਾਨਾ?
ਉਹ ਜੋਤੀ ਦਾ ਬੁੜਾ ਸੀ, ਉਹਨੂੰ ਬੁਲਾ ਰਿਹਾ ਸੀਗਾ ਜੋਤੀ ਨੂੰ।
ਹਾਂ।
ਉਹ ਡੇਰੇ 'ਚ ਲੱਗ ਰਿਹਾ ਝਾੜੂ ਰੇੜਨ, ਮੈਂ ਆਖਿਆ ਆ ਜਾ ਤੂੰ।
ਡੇਰੇ ਜਾਓ?
ਹਾਂ।
ਚੱਲ ਚੰਗਾ, ਜਾਊ ਉਹਦੇ ਵੀ ਜਾ ਕੇ ਆਉਣਾ ਮੈਂ। ਕਿਉਂ ਜੋਤੀ?
ਉਹ ਕਿਵੇਂ ਆ?
ਲੋਟਾ ਲੋਟਾ।
ਤੂੰ ਕਿੱਧਰ ਫਿਰਦਾ ਓਏ?
ਬਸ ਇੱਧਰੇ ਆਇਆ ਤੀ, ਤੂੰ ਕਿੱਧਰ ਜਾਣਾ ਭੱਜਿਆ ਜਾ?
ਮੈਂ ਤਾਂ ਯਾਰ ਕੱਖ ਲੈਣ ਜਾਣਾ, ਬੁੜਾ ਗਾਲਾਂ ਦੇ ਰਿਹਾ ਹੋਊਗਾ ਯਾਰ।
ਉਹ ਚੱਲ ਬਾਗ ਜੀ, ਕੋਈ ਨਹੀਂ, ਹੁਣ ਤਾਂ ਧੁੱਪ ਜੀ ਆਪਾਂ ਮੈਂ ਵੜਾ ਲਿਆਉ ਦੋ ਕੁ ਘੰਟੇ ਤੱਕ ਠੰਡ ਜੀ ਚਾ।
ਉਹ ਤੂੰ ਤਾਂ ਝੂਠ ਬੋਲਦਾ।
ਓਏ ਨਹੀਂ ਬੋਲਦਾ ਇਹ, ਆਪਾਂ ਬਹਿ ਕੇ ਦੋ ਚਾਰ ਗੱਲਾਂ ਕਰਦੇ ਆ ਯਾਰ।
ਬੜਾ ਕੇ ਲੈਣੇ ਪੈਣਗੇ।
ਹਾਂ ਹਾਂ, ਵੜਾ ਲਿਓ, ਮੈਂ ਵੜਾ ਲਿਆਉ ਬਸ।
ਆ ਜਾ ਪਰ ਇੱਧਰ ਤਾਂ ਬਾਬਾ ਸੇਵਾ ਕਰ ਰਿਹਾ ਭਗਤੀ ਜ਼ਿਆਦਾ। ਇੱਧਰ ਆ ਜਾ। ਉਰੇ ਬੈਠੀਏ ਬਈ ਯਾਰ।
ਹਾਂ, ਉਰੇ ਬਹਿ ਜਾ। ਹੂੰ।
ਸੱਚੀ ਬੜਾ ਕੇ ਲਿਆਏਗਾ ਭਰਾ?
ਹਾਂ ਹਾਂ, ਪੱਕਾ।
ਪਹਿਲਾਂ ਨਾ ਕੰਮ ਨਾ ਕਰ ਜੀ, ਉੱਦੇ ਭੱਜ ਗਿਆ ਤੂੰ, ਫਿਰ ਮੈਂ ਅੱਗੇ ਤੋਂ ਨਹੀਂ ਫਿਰ ਤੇਰੇ ਨਾਲ ਜਾਂਦਾ ਕਿਤੇ।
ਤੈਨੂੰ ਹੁਣ ਨਹੀਂ ਭੱਜਦਾ, ਪੱਕਾ।
ਸਹੁੰ ਖਾ।
ਜਮਾ ਪੱਕਾ, ਇੱਟ ਵਾਲਾ।
ਬਸ ਠੀਕ ਆ ਫਿਰ।
ਪੱਥਰ ਵਾਲਾ ਪੱਕਾ ਕਰਤਾ।
ਤੈਨੂੰ ਪਤਾ ਤਾਂ ਹੈਗਾ ਮੇਰਾ ਬੁੜਾ ਮੈਨੂੰ ਕਿੰਨਾ ਕੁੱਟਦਾ।
ਦੇਖਿਆ ਮੈਂ।
ਬਹੁਤ ਕੁੱਤੇ ਦਾ ਵੱਡਾ ਹੈ ਉਹ।
ਹੂੰ, ਧੋਬੀਆਂ ਲੋਟੇ ਧੋਂਦਾ ਤੈਨੂੰ ਤਾਂ ਉਹ।
ਹਾਂ।
ਚੱਲ ਕੋਈ ਨੀ ਨਾ।
ਹਾਂ।
ਤੂੰ ਕਹਿੰਦਾ ਐਂ ਜੇ ਕਰਦਾ ਰਹਿਣਾਗਾ, ਤੇਰੇ ਉਹ ਤੇਰੇ ਤੇ ਬਹੁਤ ਲੈਣਾ ਮਾਰਦੀ ਆ, ਮੈਂ ਬਹੁਤ ਵਾਰੀ ਦੇਖਿਆ ਓਏ।
ਉਹ ਬਸ ਓਏ, ਬਾਬੇ ਦੇ ਬੈਠਿਆਂ ਕੰਧ ਨਾ ਬਕ, ਤੂੰ ਤਾਂ ਲੁੱਚਾ ਹੈ। ਬਸ ਬਸ।
ਬਾਬਾ ਦਾ ਪਰਾਂ ਬੈਠਾ ਹੈ।
ਤੂੰ ਮੇਰੀ ਗੱਲ ਸੁਣ ਓਏ, ਤੂੰ ਬਾਬੇ ਦੀ ਭਗਤੀ ਤੋੜ ਦੇਂਗਾ ਯਾਰ, ਬਾਬੇ ਨੂੰ ਵੀ ਲੁੱਚਾ ਬਣਾਏਗਾ ਤੂੰ ਆਪਦੇ ਵਰਗਾ। ਤੂੰ ਜਿਹੜੀ ਕੰਮ ਦੀ ਗੱਲ ਕਰਨਾ ਆ ਉਹ ਕਰ ਲੈ ਬਸ, ਹੋਰ ਨਹੀਂ ਗੱਲ ਕਰਨੀ ਕੋਈ।
ਓਏ ਸੱਚ, ਜੇ ਆਪਣੇ ਕੋਲ ਕੋਈ ਇਹੀ ਜੀ ਚੀਜ਼ ਹੋਵੇ ਵੀ ਆਪਾਂ ਐਂ ਜਾਦੂ ਕਰਕੇ ਕੋਈ ਚੀਜ਼ ਬਣਾ ਦਿਆ ਕਰੀਏ, ਐਂ ਜਾਦੂ ਕਰਕੇ ਕੋਈ ਚੀਜ਼ ਲਿਆਇਆ ਕਰੀਏ, ਐਂ ਜਾਦੂ ਨਾਲ ਆ ਜਾ ਕਰੇ ਸਭ ਕੁਝ।
ਹਾਂ। ਕੀ ਓਏ? ਓਏ ਹਾਂ ਯਾਰ, ਹਨਾ।
ਫਿਰ ਤਾਂ ਆਪਾਂ ਐਂ ਕਰਾਂਗੇ ਬਾਬੇ, ਤੇਰੇ ਪਾਪੇ ਨੂੰ ਬਲਦ ਬਣਾਉਂਗਾ ਫਿਰ ਮੈਂ।
ਕੀ?
ਪਾ- ਫਿਰ ਇੱਕ ਲੈ ਲਾਂਗੇ ਰੇੜਾ, ਫਿਰ ਆਪਾਂ ਦੋਏ ਵਾਲੇ ਕੱਖ ਲਿਆਇਆ ਕਰਾਂਗੇ, ਉਹਦੇ ਦਰ- ਲੱਦ ਕੇ ਲਿਆਇਆ ਕਰਾਂਗੇ।
ਓਏ। ਹਾਂ। ਇਧਰੋਂ ਬਲਦ ਬਣਾ ਕੇ ਤੂੰ ਦੇ ਡੰਡਾ ਉਹਦੇ ਲੈ, ਇਧਰੋਂ ਤੂੰ ਦੇ ਡੰਡਾ ਨਾ, ਨਜ਼ਾਰੇ ਲਵਾਂਗੇ, ਉਹਦੀ ਬੇਲ ਬਣਾ ਕੇ ਰੱਖਾਂਗੇ।
ਹਾਂ ਹਾਂ, ਫੁੱਲ ਐ ਪੂਰਾ ਕੁੱਪ ਜੱਟਾਂ ਪੂਰਾ ਕੱਖ ਪਾ ਕੇ ਫੇਰ ਲਿਆਇਆ ਕਰਾਂਗੇ ਆਪਾਂ।
ਹਾਂ। ਸੜਕ ਤੇ ਡਿੱਗ ਕਰੂ ਐ ਲੀਂਡ ਉਹਦੇ ਐ ਐ ਐ ਜਿਵੇਂ ਕੁੱਟਦਾ ਹੁੰਦਾ ਕੋਈ ਯਾਰ ਤਾਂ ਹੀ ਆ ਕੋਈ।
ਹਾਂ, ਲੇਡੇ ਡੇਗਦਾ ਹੈ ਗੁਰੂ ਲੇਡੇ। ਇੱਕ ਦਿਨ ਤੇਰੀ ਨੀ ਉਹਨੇ ਟੱਟੀ ਕੱਢਤੀ ਤੀ ਮਾਰ ਕੇ, ਹਨਾ ਓਏ?
ਹੋਰ ਯਾਰ, ਆ ਬਾਲਾ ਕੁੱਟਦਾ ਯਾਰ।
ਔਖਾ ਕਰਦਾ ਯਾਰ, ਮੈਂ ਦੇਖਿਆ ਹੈਗਾ ਇੱਕ ਦੋ ਵਾਰੀ ਛੱਲ ਲਾਉਂਦਾ, ਤੇਰੀ ਬਾਹਲੀ ਭੈੜੀ ਛੱਲ ਲਾਉਂਦਾ ਬਈ।
ਹੂੰ, ਤੂੰ ਹੀ ਯਾਰ ਮੇਰਾ ਵਧੀਆ ਬਸ, ਹੋਰ ਤਾਂ ਬਸ ਮੈਂ ਨਹੀਂ ਯਾਰ।
ਚੱਲ ਬਸ ਫਿਰ ਮੈਂ ਅੱਜ ਆਥਣੇ ਆਪਾਂ ਪੱਕਾ ਚੱਲਾਂਗੇ ਕੱਖ ਲੈਣ, ਠੀਕ ਆ?
ਪੱਕਾ ਚੱਲੀ ਕੱਖ ਲੈਣ ਮੇਰੇ ਨਾਲ?
ਹਾਂ ਹਾਂ, ਪੱਕਾ ਪੱਕਾ ਜਮਾ।
ਚੱਲੀਏ ਫਿਰ ਹੁਣ।
ਹਾਂ, ਹੁਣ ਪਚਾ ਘਰੇ ਚੱਲਦੇ ਆਂ।
ਚੱਲ ਫਿਰ।
ਚੱਲ ਆ ਜਾ ਓਏ, ਆ ਜਾ ਆ ਜਾ। ਜੈ ਬਾਬੇ ਦੀ।
ਜਾ।
ਆ ਜਾ ਆ ਜਾ।
ਜੈ ਹੋ, ਜੈ ਹੋ ਬਾਬੇ ਦੀ। ਬਾਬਾ ਜੀ ਜੈ ਹੋ, ਜੈ ਹੋ
ਮੈਂ ਬੱਚਾ ਤੇਰੀ ਸੇਵਾ ਤੋਂ ਬਹੁਤ ਪ੍ਰਸੰਨ ਹਾਂ। ਅੱਜ ਦੇ ਟਾਈਮ ਦੇ ਵਿੱਚ ਤੂੰ ਡੇਰੇ 'ਚ ਆ ਕੇ ਬਹੁਤ ਸੇਵਾ ਕਰਦਾ, ਅੱਜ ਦੇ ਟਾਈਮ 'ਚ ਕੋਈ ਇੱਥੇ ਸੇਵਾ ਨਹੀਂ ਕਰਦਾ।
ਜੀ ਬਾਬਾ ਜੀ।
ਮੈਂ ਤੈਨੂੰ ਜਾਂ- ਇੱਕ ਚੀਜ਼ ਦੇ ਕੇ ਜਾਣਾ ਬੱਚਾ, ਮੇਰੇ ਆਉਣ ਤੱਕ ਉਸ ਨੂੰ ਸਾਂਭ ਕੇ ਰੱਖੀ, ਕਦੇ ਵੀ ਉਹਨੂੰ ਖੋਲਣ ਦੀ ਗਲਤੀ ਨਾ ਕਰੀ।
ਜੀ ਬਾਬਾ ਜੀ। ਜੀ
ਤੇਰੇ ਤੇ ਬਹੁਤ ਮੁਸੀਬਤਾਂ ਆਉਣਗੀਆਂ, ਪਰ ਤੇ ਡਟ ਕੇ ਸਾਹਮਣਾ ਕਰਨਾ।
ਜੀ ਜੀ।
ਪੀਪਾ ਲੈ ਬੱਚਾ।
ਵਿੱਚ ਵਾਸ ਸੱਜਣ ਦਾ, ਢਾਡਾ ਏ ਦਰਵਾਸ ਸੱਜਣ ਦਾ। ਤੁਰ ਪਈਆਂ ਹੁਣ ਯਾਰ ਦੇ ਘਰ ਨੂੰ, ਮੈਂ ਛੱਡ ਨਹੀਂ ਸਕਦੀ ਉਹਦੇ ਦਰ ਨੂੰ।
ਨਾਮ ਜਪ ਲੈ ਮਾਣੀ ਜਿੰਦੇ ਮੇਰੀ, ਔਖੇ ਵੇਲੇ ਕੰਮ ਆਊਗੀ। ਆ ਗੇਟ 'ਚ ਅੱਜ ਫੇਰ ਲੱਗਿਆ ਪਿਆ ਮੇਰਾ ਵਾਲਾ, ਬੜਾ ਹੀ ਬਹੁਤ ਕਬੀਜ ਹੈ, ਘਰੇ ਨਹੀਂ ਖੜਦਾ ਸਾਲਾ। ਚਲ ਕਿੱਧਰ ਰੋੜਿਆ ਪਤਾ ਨਹੀਂ। ਲੈ ਵੀ ਬਾਬੇ, ਬਾਬੇ ਤੁਸੀਂ ਕਰੋ ਵਿਸਰਾਮ, ਮੈਂ ਦੇਖਦਾ ਬੇਲਾ ਮੇਰਾ ਸਾਲਾ ਲੜੂ ਨਹੀਂ ਆ ਕਿ ਕੰਜਰ, ਪਤਾ ਨਹੀਂ ਕਿੱਥੇ ਰੋੜਿਆ। ਖੁਰਪੀ ਕਿੱਧਰ ਮਾਰੀ ਹੁਣੇ ਨੇ। ਚੱਲ ਕੱਖ ਕੱਢ ਦੇਣਾ ਮੈਂ।
ਕੱਖਾਂ ਨੂੰ ਗਿਆ ਸੀ, ਵੱਢਿਆ ਆਇਆ, ਚਲੋ ਤਾਂ ਨਵੇੜਿਆ ਕੰਮ। ਗੇਟ ਜਾ ਖੁੱਲਾ ਪਿਆ, ਪਤਾ ਨਹੀਂ ਘਰੇ ਵੜਿਆ ਪਤਾ ਨਹੀਂ ਨਾ ਹਜੇ। ਗੇਟ ਵੀ ਲੱਗੇ ਪਏ ਆ। ਕੀ ਰੱਖ ਗਿਆ ਪੀਪਾ ਕਾਹਦਾ ਰੱਖ ਗਿਆ ਇਹ? ਉਰੇ ਰੁੜਦਾ ਹੈ? ਓਏ ਆ ਕਿਹਦਾ ਚੱਕ ਲਿਆ ਤੂੰ ਪੀਪਾ ਆ? ਹਾਂ ਕੀ ਹੈ?
ਇਹ ਨਾ ਛੇੜਦੀ ਸੰਤਾਂ ਦੇ, ਇਹ ਤਾਂ ਮੇਰੇ ਸੰਤਾਂ ਦੀ ਇਮਾਨਤ ਹੈ।
ਕੀ ਐ ਇਹ ਚ? ਉਹ ਤੂੰ ਹੀ ਨਾ ਧੱਕੇ ਖਾਈ ਜਾ ਕਰ, ਸਾਰਾ ਘਰ ਉਜਾੜ ਕੇ ਰੱਖਦਾ ਤੈਂ।
ਨਹੀਂ ਨਹੀਂ ਨਹੀਂ, ਤੈਨੂੰ ਨਹੀਂ ਪਤਾ ਹੈਗਾ, ਪਾਗਲ ਬਣਾ ਰੱਖਿਆ ਤੈਂ ਮੈਨੂੰ। ਨਹੀਂ ਨਹੀਂ, ਓ ਨਹੀਂ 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 ਨਹੀਂ, ਇਹ ਤਾਂ ਇੱਥੇ ਹੀ ਰਹੂ, ਇਹ ਤਾਂ ਇੱਥੇ ਹੀ ਰਹੂ, ਇੱਥੇ ਹੀ ਰਹੂ ਇਹਦਾ।
ਕਾਹਦਾ ਪਾਗਲ ਬਣਾਇਆਗਾ ਵੀ ਚੱਕ ਲਿਆਉਣੇ ਲੋਕਾਂ ਦੀਆਂ ਚੀਜ਼ਾਂ ਤੂੰ? ਫੜਾ ਕੇ ਕਿਹਦੀ ਚੀਜ਼ ਚੱਕ ਲਿਆ ਤੂੰ ਇਹ? ਮੈਂ ਤੇਰੇ ਖੁੰਡਾ ਮਾਰੂ ਤੇਰੇ। ਕੀ ਰਹੂ ਰੇ? ਉਹ ਤੂੰ ਬਾਹਰੇ ਲਿਆ ਇਹਨੂੰ, ਉਹ ਗੇਟ ਖੋਲ ਤੂੰ।
ਬਸ ਬਸ ਤੂੰ ਘੋੜੇ ਤੋਂ ਕਿਤੇ ਚੁਕਾ ਦੇ ਕਿਸੇ ਨੂੰ। ਹੈ ਇਹ ਹੋ ਗਿਆ ਬਾਬਾ ਭਸਮ ਨਾ ਕਰਦੇ ਚੱਕ ਹੈ। ਚੱਕਰ ਕੀ ਹੈ ਇਹ ਰੱਖਦੇ ਨੂੰ ਕੀ ਭਾਲਦਾ ਇਹ ਹੈਂ? ਜੈ ਬਾਬੇ ਦੀ।
Audio Jungle.